ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਗੱਜਵੀਂ ਆਵਾਜ਼ ਵਿੱਚ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਲਾਸ ਵਿੱਚ ਆਪਾਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਜਿਹੜਾ ਜੀਵਨ ਹੈ ਉਹ ਪੜ੍ਹਨ ਜਾ ਰਹੇ ਹਾਂ। ਪਿਛਲੀ ਕਲਾਸ ਦੇ ਵਿੱਚ ਦੋ ਭਾਗਾਂ ਦੇ ਵਿੱਚ, ਦੋ ਕਲਾਸਾਂ ਦੇ ਰਾਹੀਂ ਆਪਾਂ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਿਹੜਾ ਜੀਵਨ ਹੈ ਉਹ ਸਾਂਝਾ ਕੀਤਾ। ਕਿਵੇਂ ਉਹਨਾਂ ਦਾ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਜਨਮ ਹੁੰਦਾ ਹੈ, ਕਿਵੇਂ ਕਿਵੇਂ ਉਹਨਾਂ ਨੇ ਸ਼ਸਤਰ ਵਿੱਦਿਆ, ਧਾਰਮਿਕ ਵਿੱਦਿਆ, ਹੋਰ ਜਿਹੜੀ ਵਿੱਦਿਆ ਹੈ ਉਹ ਪ੍ਰਾਪਤ ਕੀਤੀ ਤੇ ਜੰਗ ਦੇ ਮੈਦਾਨ ਵਿੱਚ ਜੂਝ ਕੇ ਕਿਸ ਤਰ੍ਹਾਂ ਸ਼ਹੀਦੀ ਪਾਈ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਜਿਹੜਾ ਜਨਮ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ। ਕਿੱਥੇ ਹੁੰਦਾ ਹੈ?
ਅਨੰਦਪੁਰ ਸਾਹਿਬ ਦੀ ਧਰਤੀ ਤੇ।
ਕਿਸੇ ਨੂੰ ਸੰਨ ਯਾਦ ਹੈ? ਪੜ੍ਹਿਆ ਸੀ ਆਪਾਂ। ਹਾਂਜੀ ਬੇਟਾ।
ਮਾਰਚ ਸੋਲਾਂ ਸੌ ਇਕਾਨਵੇਂ।
ਹਾਂਜੀ, ਮਾਰਚ ਸੋਲਾਂ ਸੌ ਮਾਰਚ ਸੋਲਾਂ ਸੌ ਇਕਾਨਵੇਂ ਈਸਵੀ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ।
ਇਕਾਨਵੇਂ।
ਫਿਰ ਪੜੋ, ਸੂਰਾ ਸੋ ਪਹਿਚਾਨੀਐ
ਸੂਰਾ ਸੋ ਪਹਿਚਾਨੀਐ,
ਜੋ ਲਰੈ ਦੀਨ ਕੇ ਹੇਤ,
ਜੋ ਲਰੇ ਦੀਨ ਕੇ ਹੇਤ,
ਪੁਰਜਾ ਪੁਰਜਾ ਕਟ ਮਰੈ,
ਪੁਰਜਾ ਪੁਰਜਾ ਕਟ ਮਰੈ,
ਕਬਹੂ ਨਾ ਛਾਡੈ ਖੇਤ।
ਕਬਹੂ ਨ ਛਾਡੈ ਖੇਤ।
ਜਿੰਨੇ ਵੀ ਸਿੱਖਾਂ ਦਾ ਇਤਿਹਾਸ ਆਪਾਂ ਪੜ੍ਹ ਚੁੱਕੇ ਹਾਂ, ਇਹਨਾਂ ਦਾ ਨਾਮ ਉਸ ਲਿਸਟ ਦੇ ਵਿੱਚ ਹੀ ਆਉਂਦਾ ਹੈ ਜਿਨ੍ਹਾਂ ਨੇ ਦੀਨ ਦੀ ਖਾਤਰ, ਗਰੀਬਾਂ ਦੀ ਖਾਤਰ ਸ਼ਹਾਦਤ ਦਾ ਜਾਮ ਪੀਤਾ, ਜਾਂ ਇਹ ਕਹਿ ਲਈਏ ਸ਼ਹੀਦੀ ਪ੍ਰਾਪਤ ਕੀਤੀ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਆਪਣੇ ਵੱਡੇ ਵੀਰ ਨੂੰ ਦੁਸ਼ਮਣ ਦਲ ਨਾਲ ਲੋਹਾ ਲੈਂਦਿਆਂ ਸਾਹਿਬਜ਼ਾਦਾ ਜੁਝਾਰ ਸਿੰਘ ਗੜ੍ਹੀ ਵਿੱਚੋਂ ਵੇਖ ਰਹੇ ਹਨ।
ਵੱਡੇ ਵੀਰ ਭਾਵ ਸਾਹਿਬਜ਼ਾਦਾ ਅਜੀਤ ਸਿੰਘ ਜੀ, ਜਦੋਂ ਉਹ ਦੁਸ਼ਮਣਾਂ ਦੇ ਨਾਲ ਲੜਦੇ ਪਏ ਨੇ, ਕਿੰਨੀ ਬਹਾਦਰੀ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ ਲੜ ਰਹੇ ਨੇ, ਉਹਨਾਂ ਨੂੰ ਵੇਖਦਿਆਂ ਵੇਖਦਿਆਂ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਮਨ ਵਿੱਚ ਵੀ ਇੱਕ ਵਿਚਾਰ ਪੈਦਾ ਹੁੰਦਾ ਹੈ। ਜਿਉਂ-ਜਿਉਂ ਸਾਹਿਬਜ਼ਾਦਾ ਅਜੀਤ ਸਿੰਘ ਸ਼ਸਤਰਾਂ ਦੇ ਕਰਤੱਵ ਵਿਖਾ ਵਿਖਾ ਕੇ ਬੈਰੀਆਂ ਦੇ ਆਹੂ ਲਾਹੁੰਦੇ ਗਏ, ਤਿਉਂ-ਤਿਉਂ ਸਾਹਿਬਜ਼ਾਦਾ ਜੁਝਾਰ ਸਿੰਘ ਚੜ੍ਹਦੀ ਕਲਾ ਵਿੱਚ ਆਉਂਦੇ ਗਏ ਅਤੇ ਵੀਰ ਰਸ ਨਾਲ ਭਰਪੂਰ ਹੁੰਦੇ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੁਸ਼ਮਣਾਂ ਦਾ ਮੁਕਾਬਲਾ ਕਰ ਰਹੇ ਨੇ, ਦੁਸ਼ਮਣਾਂ ਨੂੰ ਸ਼ਸਤਰਾਂ ਦੇ ਨਾਲ ਮਾਰ ਮੁਕਾਉਂਦੇ ਨੇ। ਉਹ ਜਿਹੜਾ ਸਾਰਾ ਦ੍ਰਿਸ਼ ਹੈ, ਸਾਹਿਬਜ਼ਾਦਾ ਜੁਝਾਰ ਸਿੰਘ ਵੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਵੇਖ ਰਹੇ ਨੇ। ਜਿਉਂ-ਜਿਉਂ ਵੇਖ ਰਹੇ ਨੇ, ਮਨ ਦੇ ਅੰਦਰ ਇੱਕ ਵਿਚਾਰ ਪੈਦਾ ਹੁੰਦਾ ਹੈ ਕਿ ਮੈਂ ਵੀ ਆਪਣੇ ਵੱਡੇ ਭਰਾ ਦੇ ਵਾਂਗ, ਵੱਡੇ ਵੀਰ ਦੇ ਵਾਂਗ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦਾ ਮੁਕਾਬਲਾ ਕਰਕੇ ਸ਼ਹੀਦੀ ਪ੍ਰਾਪਤ ਕਰਨੀ ਹੈ। ਇੱਥੇ ਇੱਕ ਲਫ਼ਜ਼ ਆਇਆ ਹੈ, ਸ਼ਸਤਰਾਂ ਦੇ ਕਰਤੱਵ ਵਿਖਾ ਵਿਖਾ ਬੈਰੀਆਂ ਦੇ ਆਹੂ ਲਾਹੁੰਦੇ ਗਏ। ਬੈਰੀਆਂ ਦੇ ਆਹੂ ਲਾਹੁਣ ਤੋਂ ਭਾਵ ਕਿ ਬਹੁਤ ਜ਼ਿਆਦਾ ਗਿਣਤੀ ਵਿੱਚ ਦੁਸ਼ਮਣਾਂ ਨੂੰ ਮਾਰ ਮੁਕਾਉਂਦੇ ਗਏ, ਬਹੁਤ ਜ਼ਿਆਦਾ ਗਿਣਤੀ ਵਿੱਚ ਦੁਸ਼ਮਣਾਂ ਨੂੰ ਮਾਰ ਮੁਕਾਉਂਦੇ ਗਏ। ਜਿਵੇਂ ਕਿ ਆਪਾਂ ਨੇ ਉਸ ਦਿਨ ਵੀ ਪੜ੍ਹਿਆ ਸੀ ਕਿ ਜਿਹੜੀ ਦੁਸ਼ਮਣਾਂ ਦੀ ਫੌਜ ਹੈ ਉਸ ਦੀ ਗਿਣਤੀ ਕਿੰਨੀ ਹੈ? ਦਸ ਲੱਖ। ਇੱਕ ਪਾਸੇ ਦਸ ਲੱਖ ਫੌਜ ਹੈ, ਦੂਸਰੇ ਪਾਸੇ ਗੁਰੂ ਕੇ ਪਿਆਰ ਵਾਲੇ ਕਿੰਨੇ ਸਿੰਘ ਨੇ? ਚਾਲੀ ਸਿੰਘ। ਚਾਲੀ ਸਿੰਘਾਂ ਦੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਵੇਖਦੇ ਪਏ ਨੇ ਕਿ ਕਿੱਡੀ ਬਹਾਦਰੀ ਦੇ ਨਾਲ ਚਮਕੌਰ ਦੀ ਜੰਗ ਦੇ ਵਿੱਚ ਲੜ ਰਹੇ ਨੇ। ਵੱਡੇ ਵੀਰ ਦੇ ਸ਼ਹੀਦ ਹੋ ਕੇ ਵੈਰੀ ਦੀਆਂ ਲੋਥਾਂ ਤੇ ਡਿੱਗਦਿਆਂ ਸਾਰ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਗੁਰੂ ਪਿਤਾ ਜੀ ਅੱਗੇ ਬੇਨਤੀ ਕਰਨ ਲੱਗੇ। ਵੱਡੇ ਭਰਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ।
ਵੱਡੇ ਵੀਰ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਬੇਨਤੀ ਕੀਤੀ, ਪਿਤਾ ਜੀ, ਮੈਨੂੰ ਵੀ ਆਗਿਆ ਬਖਸ਼ੋ ਤਾਂ ਜੋ ਮੈਂ ਵੀ ਵੱਡੇ ਭਰਾ ਅਜੀਤ ਸਿੰਘ ਵਾਂਗ ਦੁਸ਼ਮਣਾਂ ਦੇ ਆਹੂ ਲਾਹੁੰਦਿਆਂ ਹੋਇਆਂ ਗੁਰਸਿੱਖਾਂ ਨਾਲ ਮੋਢੇ ਨਾਲ ਮੋਢਾ ਡਾਹ ਕੇ ਸ਼ਹੀਦੀ ਪ੍ਰਾਪਤ ਕਰ ਸਕਾਂ। ਆਪਾਂ ਵੀ ਵੇਖਦੇ ਹਾਂ, ਮਾਪੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਪਾਲਦੇ ਨੇ, ਭਾਵੇਂ ਕਿ ਉਹ ਪੰਛੀਆਂ ਦੀ ਗੱਲ ਹੋਵੇ, ਪੰਛੀ ਵੀ ਕਹਿ ਲਈਏ, ਮਨੁੱਖ ਵੀ ਕਹਿ ਲਈਏ, ਜਾਨਵਰ ਦੀ ਗੱਲ ਵੀ ਕਰ ਲਈਏ, ਕਦੀ ਵੀ ਆਪਣੇ ਬੱਚਿਆਂ ਤੇ ਆਂਚ ਤੱਕ ਨਹੀਂ ਆਉਣ ਦਿੰਦੇ। ਪਰ ਕਿੱਡਾ ਜਿਗਰਾ ਹੋਏਗਾ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹੜੇ ਕਿ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਸ਼ਸਤਰ ਸਜਾ ਕੇ ਜੰਗ ਦੇ ਮੈਦਾਨ ਵਿੱਚ ਤੋਰਦੇ ਪਏ ਨੇ। ਸਾਹਿਬਜ਼ਾਦਾ ਜੁਝਾਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਜੀ, ਮੈਨੂੰ ਵੀ ਆਗਿਆ ਬਖਸ਼ੋ, ਮੈਂ ਵੀ ਆਪਣੇ ਵੱਡੇ ਵੀਰ ਵਾਂਗ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦ ਹੋਣਾ। ਮੈਂ ਵੱਡੇ ਵੀਰ ਵਾਂਗ ਉਮਰ ਵਿੱਚ ਭਾਵੇਂ ਛੋਟਾ ਜ਼ਰੂਰ ਹਾਂ, ਪਰ ਵੇਖਣਾ ਮੈਂ ਦੁਸ਼ਮਣ ਫੌਜੀਆਂ ਦੇ ਆਹੂ ਕਿਵੇਂ ਲਾਹੁੰਦਾ ਹਾਂ, ਦੁਸ਼ਮਣ ਫੌਜੀਆਂ ਨਾਲ ਮੈਂ ਕਿਵੇਂ ਜੂਝਦਾ ਹਾਂ। ਛੇਤੀ ਕਰੋ, ਮੈਂ ਵੀਰ ਪਾਸ ਜਲਦੀ ਜਾਣਾ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਕਹਿ ਰਹੇ ਨੇ, ਪਿਤਾ ਜੀ, ਮੈਨੂੰ ਵੀ ਆਗਿਆ ਦਿਓ, ਮੈਂ ਵੀ ਆਪਣੇ ਵੱਡੇ ਵੀਰ ਵਾਂਗ ਦੁਸ਼ਮਣਾਂ ਦੀ ਫੌਜ ਦਾ ਮੁਕਾਬਲਾ ਕਰਦਾ ਹੋਇਆ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦ ਹੋਵਾਂਗਾ। ਕੀ ਹੋ ਗਿਆ ਮੈਂ ਛੋਟਾ ਹਾਂ, ਫਿਰ ਵੀ ਬਹਾਦਰੀ ਦੇ ਨਾਲ ਜਿੰਨੀ ਕੁ ਗੁਰੂ ਦੀ ਬਖਸ਼ਿਸ਼ ਹੈ, ਕੁਝ ਕੁ ਦੁਸ਼ਮਣ ਫੌਜੀਆਂ ਨੂੰ ਮਾਰ ਮੁਕਾ ਕੇ ਸ਼ਹੀਦੀ ਤੇ ਮੈਂ ਪ੍ਰਾਪਤ ਕਰ ਸਕਦਾ। ਇੰਨੀ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਪ੍ਰਸੰਨ ਹੋ ਗਏ, ਬੜੇ ਖੁਸ਼ ਹੋਏ ਕਿ ਜੋ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਹੈ, ਅੱਜ ਇਮਤਿਹਾਨ ਦਾ ਸਮਾਂ। ਗੁਰੂ ਗੋਬਿੰਦ ਸਿੰਘ ਜੀ ਨੇ ਆਪ ਨਹੀਂ ਆਖਿਆ ਕਿ ਤੁਸੀਂ ਜੰਗ ਦੇ ਮੈਦਾਨ ਵਿੱਚ ਜਾਓ, ਆਪਣੇ ਆਪ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਇਹ ਗੱਲ ਆਖੀ, ਪਾਤਸ਼ਾਹ ਜੀ, ਮੈਂ ਵੀ ਵੱਡੇ ਵੀਰ ਵਾਂਗ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦ ਹੋਣਾ। ਸਾਹਿਬਜ਼ਾਦਾ ਜੁਝਾਰ ਸਿੰਘ ਦੀ ਬਹਾਦਰੀ ਦੀਆਂ ਗੱਲਾਂ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਬੜੇ ਪ੍ਰਸੰਨ ਹੋਏ ਤੇ ਹੱਥੀਂ ਸ਼ਸਤਰ ਸਾਹਿਬਜ਼ਾਦੇ ਦੇ ਸਰੀਰ ਉੱਪਰ ਸਜਾਏ।
ਆਗਿਆ ਦਿੱਤੀ ਤੇ ਨਾਲ ਪੰਜ ਸਿੰਘ ਦੇ ਕੇ ਚਮਕੌਰ ਦੀ ਗੜ੍ਹੀ ਵਿੱਚੋਂ ਜੰਗ ਦੇ ਮੈਦਾਨ ਵੱਲ ਵਿਦਾ ਕਰ ਦਿੱਤਾ। ਜਿਵੇਂ ਕਿ ਆਪਾਂ ਨੇ ਪਹਿਲਾਂ ਵੀ ਪੜ੍ਹਿਆ, ਥੋੜਾ ਰਿਪੀਟ ਵੀ ਕਰ ਲਈਏ। ਸਭ ਤੋਂ ਪਹਿਲਾਂ ਤਰੀਕਾ ਅਪਣਾਇਆ ਗਿਆ ਕਿ ਜਿਹੜੇ ਦੁਸ਼ਮਣ ਫੌਜ ਦੇ ਸਿਪਾਹੀ ਨੇ, ਚਾਲੀ ਲੱਖ ਫੌਜ ਦੀ ਗਿਣਤੀ ਹੈ, ਕਿ ਸਭ ਤੋਂ ਪਹਿਲਾਂ ਦੁਸ਼ਮਣ ਦੀ ਫੌਜ ਨੂੰ ਚਮਕੌਰ ਦੀ ਗੜ੍ਹੀ ਦੇ ਨੇੜੇ ਲੱਗਣ ਨਾ ਦਿੱਤਾ ਜਾਏ। ਇਸ ਕਰਕੇ ਸਭ ਤੋਂ ਪਹਿਲਾਂ ਪਹਿਲਾ ਤਰੀਕਾ ਕਿਹੜਾ ਅਪਣਾਇਆ ਗਿਆ ਕਿ ਤੀਰਾਂ ਦੇ ਨਾਲ ਤੀਰਾਂ ਦੀ ਬੁਛਾੜ ਕਰ ਕਰਕੇ ਜਿੰਨਾ ਸਮਾਂ ਹੋ ਸਕਿਆ ਦੁਸ਼ਮਣ ਨੂੰ ਚਮਕੌਰ ਦੀ ਗੜ੍ਹੀ ਤੋਂ ਦੂਰ ਰੱਖਿਆ ਗਿਆ। ਜਦੋਂ ਫਿਰ ਤੀਰ ਖਤਮ ਹੋ ਜਾਂਦੇ ਨੇ ਤਾਂ ਫਿਰ ਇਹ ਫੈਸਲਾ ਹੋਇਆ ਕਿ ਕਿਉਂ ਨਾ ਪੰਜ ਪੰਜ ਸਿੰਘਾਂ ਦਾ ਜਥਾ ਭੇਜ ਕੇ, ਬੇਟਾ ਸਲੋਨੀ ਕੌਰ ਬੋਲਣਾ ਨਹੀਂ ਹੈਗਾ, ਕਿ ਪੰਜ ਪੰਜ ਸਿੰਘਾਂ ਦਾ ਜਥਾ ਭੇਜ ਕੇ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਨਾਲ ਦੋ ਹੱਥ ਕੀਤੇ ਜਾਣ। ਪਹਿਲਾਂ ਵੀ ਬੜੇ ਜਥੇ ਭੇਜੇ ਜਾ ਚੁੱਕੇ ਐ। ਪਹਿਲਾਂ ਗੁਰੂ ਕੇ ਸਿੱਖ ਜਾਂਦੇ ਨੇ, ਫਿਰ ਸਾਹਿਬਜ਼ਾਦਾ ਅਜੀਤ ਸਿੰਘ ਦੀ ਵਾਰੀ ਆਉਂਦੀ ਹੈ, ਉਹਨਾਂ ਦੇ ਨਾਲ ਵੀ ਪੰਜ ਸਿੰਘ। ਹੁਣ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਜਦੋਂ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਮੰਗੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਸ਼ਸਤਰ ਸਜਾ ਕੇ ਨਾਲ ਪੰਜ ਸਿੰਘ ਦੇ ਕੇ ਆਪਣੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਮੈਦਾਨੇ ਜੰਗ ਵੱਲ ਤੋਰ ਦੇਣਾ ਕੀਤਾ। ਸਾਹਿਬਜ਼ਾਦਾ ਜੁਝਾਰ ਸਿੰਘ ਜੈਕਾਰੇ ਗਜਾਉਂਦੇ ਹੋਏ ਗੜ੍ਹੀ ਚੋਂ ਬਾਹਰ ਨਿਕਲੇ ਤੇ ਸਿੰਘਾਂ ਸਮੇਤ ਵੈਰੀਆਂ ਦੇ ਉੱਪਰ ਟੁੱਟ ਪਏ। ਲੱਗੇ ਬੈਰੀਆਂ ਲੱਗੇ ਤੀਰਾਂ ਨਾਲ ਬੈਰੀਆਂ ਦੇ ਸੀਨੇ ਬਿੰਨਣ। ਛੋਟੇ ਜਿਹੇ ਵੀਰ ਬਹਾਦਰੀ ਦੇ ਜੌਹਰ ਦੇਖ ਕੇ ਵੈਰੀ ਵੀ ਦੰਗ ਰਹਿ ਗਏ। ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਸਿੰਘਾਂ ਦੇ ਸਮੇਤ ਚਮਕੌਰ ਦੀ ਗੜ੍ਹੀ ਤੋਂ ਬਾਹਰ ਜਾਂਦੇ ਨੇ, ਸਭ ਤੋਂ ਪਹਿਲਾਂ ਘੋੜੇ ਦੇ ਉੱਪਰ ਤੀਰਾਂ ਦੇ ਨਾਲ ਦੁਸ਼ਮਣਾਂ ਦੇ ਜਿਹੜੇ ਸੀਨੇ ਨੇ ਬਿੰਨਣੇ ਸ਼ੁਰੂ ਕਰ ਦੇਣਾ ਕੀਤੇ।
ਦੁਸ਼ਮਣ ਨੇ ਜਿਹੜੇ ਇਹ ਗੱਲ ਵੇਖ ਕੇ ਹੈਰਾਨ ਨੇ, ਐਸਾ ਕੀ ਭਰਿਆ ਹੈ ਇਹਨਾਂ ਗੁਰੂ ਕੇ ਸਿੱਖਾਂ ਦੇ ਅੰਦਰ। ਗੁਰੂ ਦੇ ਫਰਜ਼ੰਦਾਂ ਦੀ ਉਮਰ ਤੇ ਬਹੁਤ ਛੋਟੀ ਹੈ, ਪਰ ਬੜੀ ਬਹਾਦਰੀ ਦੇ ਨਾਲ ਗੁਰੂ ਕੇ ਸਿੰਘ ਅਤੇ ਸਾਹਿਬਜ਼ਾਦੇ ਦੁਸ਼ਮਣਾਂ ਨੂੰ ਮਾਰ ਮੁਕਾਉਂਦੇ ਨੇ। ਸਾਹਿਬਜ਼ਾਦਾ ਅਜੀਤ ਸਿੰਘ ਦੀ ਉਮਰ ਕਿੰਨੀ ਸੀ? ਅਠਾਰਾਂ ਸਾਲ। ਤੇ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਉਮਰ ਕਿੰਨੀ ਹੈ? ਚੌਦਾਂ ਸਾਲ ਦੀ ਉਮਰ ਹੈ। ਬੜੇ ਵੀਰਤਾ ਦੇ ਨਾਲ, ਬੜੀ ਬਹਾਦਰੀ ਦੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦੇ ਪਏ ਨੇ। ਇੱਧਰ ਸਿੰਘ ਬੈਰੀਆਂ ਨੂੰ ਸਾਹਿਬਜ਼ਾਦੇ ਤੋਂ ਥੋੜਾ ਦੂਰ ਰੱਖਣ ਦਾ ਯਤਨ ਕਰਦੇ ਨੇ। ਜਿਹੜੇ ਨਾਲ ਦੇ ਸਿੰਘ ਨੇ ਉਹ ਯਤਨ ਕਰਦੇ ਪਏ ਨੇ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਤੋਂ ਬੈਰੀਆਂ ਨੂੰ ਥੋੜਾ ਦੂਰ ਹੀ ਰੱਖਿਆ ਜਾਏ, ਤਾਂ ਕਿ ਅਸੀਂ ਸਾਰੇ ਕਿਤੇ ਬੈਰੀਆਂ ਦੇ ਘੇਰੇ ਵਿੱਚ ਨਾ ਆ ਜਾਈਏ, ਕਿਉਂਕਿ ਜਦੋਂ ਹੀ ਬੈਰੀਆਂ ਨੇ ਘੇਰਾ ਪਾ ਲੈਣਾ, ਫਿਰ ਉਹਨਾਂ ਬੈਰੀਆਂ ਨੇ ਸਿੰਘਾਂ ਦੇ ਉੱਪਰ ਭਾਰੂ ਪੈ ਜਾਣੇ। ਇੱਕ ਵੈਰੀ ਇੱਕੋ ਸਮੇਂ ਬਹੁਤ ਗਿਣਤੀ ਵਿੱਚ ਇਕੱਠੇ ਹੀ ਸਾਹਿਬਜ਼ਾਦੇ ਵੱਲ ਉੱਲਰ ਪਏ। ਕਹਿਣ ਤੋਂ ਭਾਵ ਇੱਕ ਸਮਾਂ ਐਸਾ ਆਇਆ ਕਿ ਇਕੱਲੇ ਸਾਹਿਬਜ਼ਾਦੇ ਨੂੰ ਵੇਖ ਕੇ ਬਹੁਤ ਸਾਰੇ ਜਿਹੜੇ ਦੁਸ਼ਮਣ ਦੀ ਫੌਜ ਦੇ ਸਿਪਾਹੀ ਨੇ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਉੱਪਰ ਹਮਲਾ ਕਰਨ ਵਾਸਤੇ ਆ ਗਏ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਸ੍ਰੀ ਸਾਹਿਬ ਧੂ ਲਈ, ਕਹਿਣ ਤੋਂ ਭਾਵ ਸ੍ਰੀ ਸਾਹਿਬ ਮਿਆਨ ਦੇ ਵਿੱਚੋਂ ਬਾਹਰ ਕੱਢ ਲਈ, ਬੈਰੀਆਂ ਦੇ ਡੱਕਰੇ ਕਰਨ ਲੱਗ ਪਏ। ਬੈਰੀਆਂ ਦਾ ਮੁਕਾਬਲਾ ਇਸ ਤਰੀਕੇ ਨਾਲ ਕਰਦੇ ਪਏ ਨੇ। ਪੱਠੇ ਕੁਤਰਨ ਵਾਲੀ ਕਿਸੇ ਨੇ ਮਸ਼ੀਨ ਵੇਖੀ ਹੈ? ਜਿਵੇਂ ਕਿ ਪੱਠੇ ਕੁਤਰਨ ਵਾਲੀ ਮਸ਼ੀਨ ਪੱਠਿਆਂ ਨੂੰ ਕੁਤਰਨ ਸਮੇਂ ਉਹਨਾਂ ਦੇ ਡੱਕਰੇ ਕਰਦੀ ਹੈ, ਇਸ ਤਰੀਕੇ ਨਾਲ ਬੜੀ ਬਹਾਦਰੀ ਦੇ ਨਾਲ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਦੇ ਪਏ ਨੇ। ਗੁਰੂ ਜੀ ਦੇ ਵੇਖਦਿਆਂ ਵੇਖਦਿਆਂ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਬੈਰੀਆਂ ਨਾਲ ਜੂਝਦੇ ਹੋਏ ਧਰਤੀ ਤੇ ਡਿੱਗੇ ਤੇ ਸ਼ਹੀਦੀ ਪਾ ਗਏ। ਬੜੀ ਵੀਰਤਾ ਦੇ ਨਾਲ, ਬੜੀ ਬੜੀ ਬਹਾਦਰੀ ਦੇ ਨਾਲ ਗੁਰੂ ਕੇ ਸਿੱਖ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕੀਤਾ ਤੇ ਕੁਝ ਸਮੇਂ ਬਾਅਦ ਸਾਹਿਬਜਾਦਾ ਜੁਝਾਰ ਸਿੰਘ ਅਤੇ ਗੁਰੂ ਕੇ ਸਿੱਖ ਨੇ ਜਿਹੜੇ ਉਹ ਸ਼ਹੀਦੀ ਪਾ ਜਾਂਦੇ ਨੇ। ਇਧਰਲੇ ਪਾਸੇ ਸਾਹਿਬਜਾਦਾ ਜੁਝਾਰ ਸਿੰਘ ਸਾਹਿਬਜਾਦਾ ਅਜੀਤ ਸਿੰਘ ਵਾਂਗ ਸ਼ਹੀਦੀ ਪਾ ਗਏ। ਉਧਰ ਗੜ੍ਹੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲੱਗ ਪਏ ਕਿ ਮਾਲਕਾ, ਤੇਰੀ ਕਿਰਪਾ ਸਦਕਾ ਦੋਵੇਂ ਬੱਚੇ ਸਿੱਖੀ ਸਿਦਕ ਵਿੱਚ ਪੂਰੇ ਉਤਰੇ ਹਨ ਤੇ ਇਮਤਿਹਾਨ ਵਿੱਚੋਂ ਪਾਸ ਹੋਏ ਨੇ। ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਨੂੰ ਪੜ੍ਹਾਇਆ, ਵਾਕਈ ਉਹ ਜਿਹੜੇ ਗੁਰੂ ਕੇ ਪਿਆਰ ਵਾਲੇ ਸਿੰਘ ਸਨ, ਗੁਰੂ ਦੇ ਫਰਜ਼ੰਦ ਸਨ, ਉਹ ਉਸ ਇਮਤਿਹਾਨ ਦੇ ਵਿੱਚੋਂ ਪਾਸ ਹੋਏ। ਸਿੱਖੀ ਦੀ ਖਾਤਰ ਜਾਂ ਇਹ ਕਹਿ ਲਈਏ ਮਨੁੱਖਤਾ ਦੇ ਭਲੇ ਦੀ ਖਾਤਰ ਆਪਣਾ ਆਪਾ ਹੈ ਜਿਹੜਾ ਕੁਰਬਾਨ ਕਰ ਦਿੱਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਵੇਖਦੇ ਹਾਂ ਤਾਂ ਕਿਤੇ ਵੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਯੋਧਾ ਜਿਹੜਾ ਜਰਨੈਲ ਹੈ ਉਹ ਸਾਨੂੰ ਨਜ਼ਰ ਨਹੀਂ ਆਏਗਾ। ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਵੀ ਬੜੇ ਇਸ ਸੰਸਾਰ ਤੇ ਪੀਰ ਪੈਗੰਬਰ ਆਏ, ਬੜੇ ਯੋਧੇ ਜਰਨੈਲ ਆਏ, ਜੰਗਾਂ ਉਹਨਾਂ ਨੇ ਵੀ ਕੀਤੀਆਂ। ਕਿਸੇ ਨੇ ਜੰਗ ਕੀਤੀ ਆਪਣੀ ਜ਼ਮੀਨ ਨੂੰ ਬਚਾਉਣ ਖਾਤਰ, ਕਿਸੇ ਨੇ ਜੰਗ ਕੀਤੀ ਆਪਣੇ ਪਰਿਵਾਰ ਨੂੰ ਬਚਾਉਣ ਖਾਤਰ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਲੜੀਆਂ ਨੇ ਚੌਦਾਂ ਜੰਗਾਂ। ਕੋਈ ਵੀ ਜੰਗ ਨਾ ਤੇ ਪਰਿਵਾਰ ਨੂੰ ਬਚਾਉਣ ਖਾਤਰ ਹੈ ਤੇ ਨਾ ਹੀ ਕੋਈ ਜੰਗ ਆਪਣੀ ਜ਼ਮੀਨ ਨੂੰ ਬਚਾਉਣ ਖਾਤਰ। ਅਨੰਦਪੁਰ ਸਾਹਿਬ ਦਾ ਜਿਹੜਾ ਸ਼ਹਿਰ ਹੈ ਕਿਹਨਾਂ ਨੇ ਵਸਾਇਆ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਐਨੇ ਵਿਖੜੇ ਸਮੇਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਉਹ ਅਨੰਦਪੁਰ ਸਾਹਿਬ ਵੀ ਜਿਹੜਾ ਇੰਨੇ ਪਿਆਰ ਦੇ ਨਾਲ ਪਿਤਾ ਜੀ ਵੱਲੋਂ ਵਸਾਇਆ ਗਿਆ ਹੋਵੇ, ਜਿੱਥੇ ਆਪਣਾ ਬਚਪਨ ਬੀਤਿਆ, ਬੱਚਿਆਂ ਦਾ ਬਚਪਨ ਬੀਤਿਆ, ਅੱਜ ਉਹਨੂੰ ਛੱਡਣਾ ਪੈ ਗਿਆ। ਕਹਿਣ ਤੋਂ ਭਾਵ ਗੁਰੂ ਗੋਬਿੰਦ ਸਿੰਘ ਜੀ ਦੇ ਵਰਗਾ ਜਿਗਰੇ ਵਾਲਾ ਕੋਈ ਵੀ ਬਹਾਦਰ ਜਰਨੈਲ ਕਹਿ ਲਈਏ, ਕੋਈ ਵੀ ਪੀਰ ਪੈਗੰਬਰ ਇਸ ਸੰਸਾਰ ਤੇ ਤੁਹਾਨੂੰ ਨਹੀਂ ਮਿਲੇਗਾ। ਪਹਿਲਾਂ ਵੀ ਆਪਾਂ ਨੇ ਸਾਂਝ ਪਾਈ ਕਿ ਬੜੀ ਬੜੇ ਸ਼ੌਂਕ ਦੇ ਨਾਲ ਮਾਪੇ ਆਪਣੇ ਪੁੱਤਰਾਂ ਨੂੰ ਪਾਲਦੇ ਨੇ।
ਪੁੱਤਰਾਂ ਦਾ ਦੁੱਖ ਤੇ ਕਦੇ ਪੰਛੀ ਤੱਕ ਵੀ ਨਹੀਂ ਸਹਿੰਦੇ। ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਵੀ ਸ਼ਹੀਦ ਹੋ ਜਾਂਦੇ ਨੇ, ਸਾਹਿਬਜ਼ਾਦਾ ਅਜੀਤ ਸਿੰਘ ਜੀ ਵੀ ਸ਼ਹੀਦ ਹੋ ਜਾਂਦੇ ਨੇ, ਗੁਰੂ ਕੇ ਪਿਆਰ ਵਾਲੇ ਭਾਈ ਦਇਆ ਸਿੰਘ ਜੀ ਇਹ ਗੱਲ ਆਖਦੇ ਨੇ, ਪਾਤਸ਼ਾਹ ਬੜੇ ਹੀ ਗਰੀਬ ਮਾਪੇ ਇਸ ਸੰਸਾਰ ਤੇ ਆਪਾਂ ਨੇ ਵੇਖੇ ਨੇ, ਪਰ ਜਦੋਂ ਅਖੀਰਲਾ ਸਮਾਂ ਆਉਂਦਾ ਹੈ ਤਾਂ ਕਿਸੇ ਦਾ ਵੀ ਬੱਚਾ ਕਫਨ ਤੋਂ ਬਗੈਰ ਨਹੀਂ ਜਾਂਦਾ। ਬੜੇ ਹੀ ਗਰੀਬ ਮਾਪੇ ਦੁਨੀਆ ਤੇ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਪਾਤਸ਼ਾਹ ਜੇ ਤੁਹਾਡਾ ਹੁਕਮ ਹੋਵੇ, ਤੁਹਾਡੇ ਪਿਆਰ ਵਾਲੇ ਫਰਜ਼ੰਦ ਦੋ ਵੱਡੇ ਸਾਹਿਬਜ਼ਾਦੇ, ਮੈਂ ਇਹਨਾਂ ਦੇ ਉੱਪਰ ਆਪਣੇ ਦੁਮਾਲੇ ਦੇ ਦੋ ਟੋਟਕੇ ਕਰਤੇ, ਦੋ ਟੋਟਕੇ ਕਰਕੇ ਕਫਨ ਬਣਾ ਕੇ ਪਾ ਦੇਵਾਂ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਜਿਹੜੇ ਬਾਕੀ ਮੇਰੇ ਪਿਆਰ ਵਾਲੇ ਸਿੱਖ ਨੇ, ਜਿਨ੍ਹਾਂ ਨੇ ਨਾ ਕਦੇ ਦਿਨ ਵੇਖਿਆ ਨਾ ਕਦੇ ਰਾਤ ਵੇਖਿਆ, ਸ਼ਹੀਦ ਉਹ ਵੀ ਹੋਏ ਨੇ। ਮੈਂ ਕਦੀ ਵੀ ਆਪਣੇ ਸਿੱਖਾਂ ਵਿੱਚ ਤੇ ਆਪਣੇ ਪੁੱਤਰਾਂ ਵਿੱਚ ਕਦੀ ਵੀ ਫਰਕ ਨਹੀਂ ਕੀਤਾ। ਮੈਂ ਆਪਣੇ ਸਿੱਖਾਂ ਨੂੰ ਵੀ ਆਪਣੇ ਪੁੱਤਰਾਂ ਵਰਗਾ ਪਿਆਰ ਦਿੱਤਾ। ਜੇ ਤੇਰੇ ਕੋਲ ਐਨਾ ਕੱਪੜਾ ਹੈ ਕਿ ਤੂੰ ਸਾਰੇ ਸਿੰਘਾਂ ਦੇ ਸਰੀਰ ਦੇ ਉੱਪਰ ਪਾ ਸਕਦਾ ਹੈ ਤੇ ਪਾ ਦੇ, ਪਰ ਜੇ ਤੇਰੇ ਕੋਲ ਸਾਰੇ ਸਿੰਘਾਂ ਦੇ ਸਰੀਰ ਉੱਪਰ ਪਾਉਣ ਵਾਸਤੇ ਕੱਪੜਾ ਨਹੀਂ, ਫਿਰ ਨਹੀਂ ਪਾਉਣਾ। ਦੇਖੋ ਕਿੰਨਾ ਪਿਆਰ ਗੁਰੂ ਜੀ ਦਾ ਆਪਣੇ ਫਰਜ਼ੰਦਾਂ ਦੇ ਨਾਲ, ਆਪਣੇ ਸਿੱਖਾਂ ਦੇ ਨਾਲ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦੇ ਜਦੋਂ ਡੁੱਬਦੇ ਇਸ ਦੇਸ਼ ਦਾ ਕੋਈ ਸਹਾਰਾ ਨਹੀਂ ਸੀ, ਉਹਦਾ ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਸਿੰਘੋ ਸ਼ਹਿਨਸ਼ਾਹ ਨਾ ਮੈਨੂੰ ਕਹੋ ਤੁਸੀਂ, ਕਿਸ਼ਤਾਂ ਨਾਲ ਤੇ ਕਰਜ਼ ਉਤਾਰਿਆ ਮੈਂ। ਦੇਖੋ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਨੂੰ ਸ਼ਹਿਨਸ਼ਾਹ ਨਾ ਆਖੋ, ਮੈਂ ਤੇ ਕਿਸ਼ਤਾਂ ਦੇ ਨਾਲ ਉਸ ਮਾਲਕ ਦਾ ਕਰਜ਼ ਲਾਹਿਆ। ਇਹ ਜਿਹੜੀ ਦਾਤ ਹੈ ਕਿਸ ਨੇ ਬਖਸ਼ੀ ਸੀ ਮੈਨੂੰ ਪੁੱਤਰਾਂ ਦੀ? ਉਸ ਪਰਮੇਸ਼ਰ ਨੇ।
ਕਿੱਡਾ ਵੱਡਾ ਜਿਗਰਾ ਹੋਏਗਾ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਜਦੋਂ ਜਦੋਂ ਇਸ ਸੰਸਾਰ ਨੂੰ ਲੋੜ ਪਈ, ਦੇਸ਼ ਨੂੰ ਲੋੜ ਪਈ, ਪਿਤਾ ਤੋਰ ਦਿੱਤਾ। ਫਿਰ ਕਿਧਰੇ ਸਰਸਾ ਨਦੀ ਦੇ ਉੱਪਰ ਪਰਿਵਾਰ ਹੈ ਜਿਹੜਾ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ, ਫਿਰ ਵੀ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ। ਗੁਰੂ ਕੇ ਪਿਆਰ ਵਾਲੇ ਸਿੱਖ ਤੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਫਿਰ ਵੀ ਗੁਰੂ ਸਾਹਿਬ ਜੀ ਚੜ੍ਹਦੀ ਕਲਾ ਦੇ ਵਿੱਚ ਨੇ। ਹੈ ਕੋਈ ਐਸੀ ਸੰਸਾਰ ਦੇ ਇਤਿਹਾਸ ਵਿੱਚ ਮਿਸਾਲ ਕਿਸੇ ਹੋਰ ਧਾਰਮਿਕ ਰਹਿਬਰ ਦੀ ਜਿਸ ਤੋਂ ਉਸਦੇ ਸਿੱਖ ਜਾਨਾਂ ਵਾਰਨ ਨੂੰ ਤਿਆਰ ਹੋਣ ਤੇ ਉਹ ਆਪਣੇ ਬੱਚਿਆਂ ਨੂੰ ਆਪਣੀਆਂ ਅੱਖਾਂ ਸਾਹਮਣੇ ਸ਼ਹੀਦ ਹੁੰਦਾ ਵੇਖ ਕੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰ ਰਿਹਾ ਹੋਵੇ? ਹੈ ਕੋਈ ਸੰਸਾਰ ਦੇ ਵਿੱਚ ਇਦਾਂ ਦਾ ਰਹਿਬਰ, ਇਦਾਂ ਦਾ ਗੁਰੂ, ਜਿਸ ਦੇ ਸਿੱਖਾਂ ਨੇ ਗੁਰੂ ਦਾ ਇੱਕ ਹੁਕਮ ਸੁਣਦਿਆਂ, ਇੱਕ ਬੇਨਤੀ ਸੁਣਦਿਆਂ ਗੁਰੂ ਦੇ ਪਿਆਰ ਦੀ ਖਾਤਰ ਆਪਣੀ ਜਾਨ ਵਾਰਨ ਤੱਕ ਜਾਂਦੇ ਨੇ ਤੇ ਜਾਨਾਂ ਫਿਰ ਵਾਰੀਆਂ ਵੀ ਨੇ? ਕੋਈ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਬਰਾਬਰ ਦਾ ਇਸ ਸੰਸਾਰ ਦੇ ਅੰਦਰ ਰਹਿਬਰ, ਇਸ ਸੰਸਾਰ ਦੇ ਅੰਦਰ ਗੁਰੂ, ਜਿਹੜਾ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਾ ਵੇਖ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੇ? ਕਿਸੇ ਮਾਂ ਦਾ, ਕਿਸੇ ਪਿਓ ਦਾ ਜਵਾਨ ਪੁੱਤ ਉਹਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਜਾਏ ਤੇ ਮਾਪੇ ਨੇ ਜਿਹੜੇ ਧਾਹਾਂ ਮਾਰ ਕੇ ਰੋਂਦੇ ਨੇ। ਪਰ ਇਧਰਲੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਵੇਖੋ, ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ ਚਮਕੌਰ ਦੀ ਗੜ੍ਹੀ ਤੋਂ ਇੱਕ ਜੈਕਾਰਾ ਛੱਡਦੇ ਨੇ। ਕਿਹੜਾ ਜੈਕਾਰਾ? ਜਿਹੜਾ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਦੋਂ ਵੀ ਕਿਤੇ ਮਨ ਢਹਿੰਦੀ ਕਲਾ ਵੱਲ ਜਾਏ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਜ਼ਰੂਰ ਪੜ੍ਹ ਲਿਆ ਕਰੋ। ਜਿੰਨੀਆਂ ਮੁਸ਼ਕਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਆਈਆਂ, ਉਹਨਾਂ ਦੀਆਂ ਮੁਸ਼ਕਲਾਂ ਦੇ ਸਾਹਮਣੇ ਜਦੋਂ ਅਸੀਂ ਆਪਣੀਆਂ ਮੁਸ਼ਕਲਾਂ ਸਾਹਮਣੇ ਰੱਖਾਂਗੇ ਤਾਂ ਸਾਨੂੰ ਆਪਣੀਆਂ ਮੁਸ਼ਕਲਾਂ ਨੇ ਜਿਹੜੀਆਂ ਬਹੁਤ ਛੋਟੀਆਂ ਜਿਹੀਆਂ ਜਾਪਣਗੀਆਂ ਤੇ ਮੁਸ਼ਕਲਾਂ ਦੇ ਸਮੇਂ ਕਦੀ ਵੀ ਡੋਲਣਾ ਨਹੀਂ। ਇਹਨਾਂ ਸਾਹਿਬਜ਼ਾਦਿਆਂ ਦੇ ਬਹਾਦਰੀ ਦੇ ਜੌਹਰ ਤੇ ਸ਼ਹੀਦੀਆਂ ਸਿੱਖ ਬੱਚਿਆਂ ਲਈ ਹਮੇਸ਼ਾ ਚਾਨਣ ਮੁਨਾਰਿਆਂ ਦਾ ਕੰਮ ਕਰਨਗੀਆਂ ਤੇ ਸਿੱਖ ਨੌਜਵਾਨਾਂ ਨੂੰ ਧਰਮ ਲਈ ਜਾਨਾਂ ਵਾਰਨ ਦੀ ਪ੍ਰੇਰਣਾ ਦਿੰਦੀਆਂ ਰਹਿਣਗੀਆਂ। ਸਾਡਾ ਵੀ ਇਹ ਫਰਜ਼ ਬਣਦਾ ਹੈ ਜ਼ੁਲਮ ਦੇ ਖਾਤਮੇ ਲਈ ਹਰ ਸਮੇਂ ਤਤਪਰ ਰਹੀਏ, ਨੇਕੀ ਦੀ ਰਾਖੀ ਲਈ ਬਦੀ ਨਾਲ ਜੂਝਦੇ ਰਹਿਣ, ਭਾਵ ਇਸ ਦੇ ਲਈ ਸਰੀਰ ਦੀ ਆਹੂਤੀ ਕਿਉਂ ਨਾ ਦੇਣੀ ਪਏ, ਤਾਂ ਸਾਨੂੰ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਸਾਡੇ ਲਈ ਇੱਕ ਚਾਨਣ ਮੁਨਾਰਾ ਹੈ। ਜਦੋਂ ਜਦੋਂ ਕੌਮ ਤੇ ਭੀੜ ਬਣੀ ਜਾਂ ਇਹ ਕਹਿ ਲਈਏ ਨੇਕੀ ਤੇ ਬਦੀ ਦੀ ਗੱਲ ਆਈ, ਤਾਂ ਜਿਹੜੇ ਜਵਾਨ ਬੱਚੇ ਨੇ, ਪਾਤਸ਼ਾਹ ਜੀ ਕਹਿੰਦੇ ਉਹ ਆਪਣਾ ਫਰਜ਼ ਸਮਝਦੇ ਹੋਏ ਜਾਨਾਂ ਵਾਰਨ ਦੇ ਲਈ ਤਿਆਰ ਹੋ ਜਾਣਗੇ। ਇਸ ਇਤਿਹਾਸ ਤੋਂ ਆਪਾਂ ਨੇ ਕੀ ਸਿੱਖਿਆ ਲੈਣੀ ਹੈ? ਜੇਕਰ ਅਸੀਂ ਆਪਣੇ ਲੈਵਲ ਤੋਂ ਸਮਝੀਏ, ਆਪਣੇ ਲੈਵਲ ਤੇ ਜਿਹੜੇ ਸਾਡੇ ਆਪਣੇ ਪ੍ਰਤੀ ਫਰਜ਼ ਨੇ, ਅਸੀਂ ਉਹਨਾਂ ਫਰਜ਼ਾਂ ਨੂੰ ਹੀ ਨਿਭਾ ਲਈਏ ਤਾਂ ਵੀ ਸਾਡਾ ਬਹੁਤ ਭਲਾ ਹੋ ਸਕਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਆਪਾਂ ਨੇ ਇਹੀ ਸਿੱਖਿਆ ਲੈਣੀ ਹੈ ਕਿ ਜਦੋਂ ਵੀ ਮੁਸ਼ਕਲ ਦਾ ਸਮਾਂ ਆਵੇ, ਕਦੇ ਵੀ ਅਸੀਂ ਡੋਲਣਾ ਨਹੀਂ ਤੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਸੱਚ ਬੋਲਣਾ, ਸੱਚ ਦਾ ਸਾਥ ਦੇਣਾ, ਕਦੇ ਵੀ ਝੂਠ
ਨਹੀਂ ਬੋਲਣਾ।
ਅੱਜ ਦੀ ਇਤਿਹਾਸ ਦੀ ਕਲਾਸ ਵਿੱਚ ਇੰਨਾ ਹੀ ਕਾਫੀ। ਅੱਜ ਜੋ ਅਸੀਂ ਪੜ੍ਹਿਆ, ਜੋ ਅਸੀਂ ਵਿਚਾਰਿਆ, ਕੋਈ ਇੱਕ ਬੱਚਾ ਉੱਠ ਕੇ ਜ਼ਰੂਰ ਜਵਾਬ ਦੇਵੇ ਜੀ ਕਿ ਅੱਜ ਦੀ ਇਤਿਹਾਸ ਦੀ ਕਲਾਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ। ਹਾਂਜੀ ਬੇਟਾ ਜਸਪ੍ਰੀਤ ਕੌਰ।
ਹਾਂ ਸਰ, ਅਹ ਪਿਛਲੀ ਕਲਾਸ 'ਚ ਵੀ ਆਪਾਂ ਗੁਰੂ ਅਹ, ਬਾਬਾ ਅਜੀਤ ਸਿੰਘ ਜੀ ਬਾਰੇ ਪੜ੍ਹਿਆ ਤੇ ਅੱਜ ਆਪਾਂ ਬਾਬਾ ਜੁਝਾਰ ਸਿੰਘ ਜੀ ਬਾਰੇ ਪੜ੍ਹਿਆ। ਇਤਿਹਾਸ 'ਚ ਦੱਸਿਆ ਗਿਆ ਹੈ ਜਿਵੇਂ ਕਿ ਉਹਨਾਂ ਦੇ ਪਰਿਵਾਰ ਦਾ ਮਾਹੌਲ ਜਿਹੋ ਜਿਹਾ ਸੀ ਵੀ ਉਹਨਾਂ ਨੇ ਗੁਰੂ ਸਾਹਿਬ ਦੀ ਹਰ ਮਤਲਬ ਗੱਲ ਸੁਣੀ, ਹਰ ਗੱਲ ਨੂੰ ਦੇਖਿਆ ਤੇ ਸਮਝਿਆ। ਗੁਰੂ ਸਾਹਿਬ ਨੂੰ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਈ ਕਿ ਤੁਸੀਂ ਅਹ, ਇਹ ਟਾਈਮ ਆ ਤੁਹਾਨੂੰ ਸ਼ਹੀਦ ਮਤਲਬ ਯਾਨੀ ਕਿ ਸ਼ਹੀਦ ਮਤਲਬ ਆਪਾਂ ਨੂੰ ਜਾਣ ਦਾ ਮਤਲਬ ਟਾਈਮ ਆ ਕਿ ਖਾਲਸੇ ਨੂੰ ਤਾਂ ਪੰਥ ਨੂੰ ਤੁਹਾਡੀ ਲੋੜ ਆ, ਕਹਿਣਾ ਨਹੀਂ ਪਿਆ, ਉਹ ਆਪ ਗਏ।
ਸ਼ਹੀਦ ਹੋਣ।
ਉਹਨਾਂ ਦੇ ਮਾਹੌਲ ਇੱਦਾਂ ਦਾ ਸੀ। ਲੇਕਿਨ ਅੱਜ ਕੱਲ੍ਹ ਦਾ ਮਾਹੌਲ ਇੱਦਾਂ ਦਾ ਹੋ ਗਿਆ ਕਿ ਬੱਚਿਆਂ ਨੂੰ ਅਹ, ਘੱਟ ਤੋਂ ਘੱਟ ਮਾਪੇ ਕੰਮ ਕਹਿੰਦੇ ਆ ਕਿ ਨਹੀਂ, ਉਹਨਾਂ ਦੀ ਉਮਰ ਛੋਟੀ ਆ, ਪਰ ਫਿਰ ਵੀ ਬੱਚੇ ਉਹ ਕੰਮ ਵੀ ਨਹੀਂ ਕਰਦੇ ਜਿਹੜਾ ਉਹਨਾਂ ਦੇ ਲੈਵਲ ਦਾ ਆ। ਸਾਨੂੰ ਮਤਲਬ ਕਿ ਜੰਗ ਕਰਨ ਨੂੰ ਕੁਛ ਵੀ ਨਹੀਂ ਆ ਇਸ ਟਾਈਮ ਤੇ, ਪਰ ਸਾਨੂੰ ਇਹੀ ਚਾਹੀਦਾ ਹੈ ਕਿ ਅਸੀਂ ਆਪਣੇ ਯਾਨੀ ਕਿ ਆਪਣਾ ਜਿਹੜਾ ਕੰਮ ਘੱਟ ਤੋਂ ਘੱਟ ਅਸੀਂ ਉਹ ਤਾਂ ਕਰ ਸਕਦੇ ਹਾਂ।
ਹਾਂਜੀ, ਬੱਚੀ ਜਸਪ੍ਰੀਤ ਕੌਰ ਨੇ, ਇੱਧਰ ਘੁਮਾ ਦਿਓ। ਬੱਚੀ ਜਸਪ੍ਰੀਤ ਕੌਰ ਨੇ ਬਹੁਤ ਸੋਹਣਾ ਜਵਾਬ ਦਿੱਤਾ ਹੈ। ਦੇਖੋ, ਅੱਜ ਦੇ ਸਮੇਂ ਅੰਦਰ ਸਾਡੇ ਸਾਹਮਣੇ ਕੋਈ ਤਲਵਾਰ ਚੁੱਕ ਕੇ ਵੀ ਨਹੀਂ ਖੜਾ ਹੋਇਆ, ਪਰ ਮਾਨਸਿਕ ਤੌਰ ਤੇ ਸਾਨੂੰ ਬਹੁਤ ਲੁੱਟਿਆ ਤੇ ਕੁੱਟਿਆ ਜਾ ਰਿਹਾ। ਇਸ ਕਰਕੇ ਸਾਨੂੰ ਅੱਜ ਸੁਚੇਤ ਹੋਣ ਦੀ ਲੋੜ ਹੈ। ਜਿਵੇਂ ਬੱਚੀ ਨੇ ਜਵਾਬ ਦਿੱਤਾ ਕਿ ਅੱਜ ਦੇ ਸਮੇਂ ਭਾਵੇਂ ਕੋਈ ਸਾਡੇ ਸਾਹਮਣੇ ਤਲਵਾਰ ਫੜ ਕੇ ਨਹੀਂ ਖੜਾ, ਜੰਗ ਦੇ ਮੈਦਾਨ ਦੇ ਵਿੱਚ ਜੂਝਣ ਦੀ ਹੀ ਗੱਲ ਨਹੀਂ, ਗੁਰੂ ਗੋਬਿੰਦ ਸਿੰਘ ਜੀ ਨੇ ਜੋ ਉਹਨਾਂ ਨੂੰ ਪੜ੍ਹਾਇਆ, ਜੋ ਸਿਖਾਇਆ, ਅੱਜ ਉਸ ਦੇ ਉੱਪਰ ਖਰਾ ਉਤਰਨ ਦੀ ਗੱਲ ਆਈ, ਅੱਜ ਉਸ ਨੂੰ ਕਮਾਉਣ ਦੀ ਗੱਲ ਆਈ, ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿਣਾ ਨਹੀਂ ਪਿਆ। ਅਸੀਂ ਵੀ ਜੋ ਕਲਾਸ ਵਿੱਚ ਪੜ੍ਹਦੇ ਹਾਂ, ਜੋ ਕਲਾਸ ਦੇ ਵਿੱਚ ਸੁਣਦੇ ਹਾਂ, ਉਹਨੂੰ ਆਪਣੇ ਜੀਵਨ ਦੇ ਵਿੱਚ ਕਮਾਉਣਾ। ਜੋ ਮਾਪੇ ਕਹਿੰਦੇ ਨੇ, ਉਹਨਾਂ ਦੀਆਂ ਗੱਲਾਂ ਨੂੰ ਵੀ ਆਪਣੇ ਜੀਵਨ ਦੇ ਵਿੱਚ ਕਮਾਉਣਾ ਹੈ, ਤਾਂ ਕਿ ਸਾਡਾ ਜਿਹੜਾ ਆਉਣ ਵਾਲਾ ਜੀਵਨ ਹੈ ਸੁੱਖਾਂ ਨਾਲ ਭਰਿਆ ਹੋਵੇ ਤੇ ਅਸੀਂ ਤਰੱਕੀ ਦੇ ਰਾਹ ਵੱਲ ਜਾ ਸਕੀਏ। ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।